ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਨਵੇਂ ਰੁਜ਼ਗਾਰ, ਨਵੀਂ ਭਰਤੀ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਭਰਤੀ ਨਿਕਲੀ ਹੈ ਜੀ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ। ਇਸ ਵਿੱਚ ਪੋਸਟ ਦਾ ਨਾਮ ਹੈ ਜੀ Local Bank Officer in JMGC 1। ਪੋਸਟਾਂ ਦੀ ਜੋ ਰਜਿਸਟ੍ਰੇਸ਼ਨ ਹੈ, ਉਹ 20 ਅਗਸਤ 2025 ਤੋਂ ਸਟਾਰਟ ਹੋ ਚੁੱਕੀ ਹੈ ਤੇ 4 ਅਕਤੂਬਰ 2025 ਤੱਕ ਚੱਲੇਗੀ ਤੇ ਅਕਤੂਬਰ ਦੇ ਮਹੀਨੇ ਵਿੱਚ ਹੀ ਇਸ ਦਾ ਟੈਸਟ ਕੰਡਕਟ ਕੀਤਾ ਜਾਵੇਗਾ। ਟੋਟਲ ਪੋਸਟਾਂ ਨੇ ਜੀ 750, ਜੋ ਪੂਰੇ ਆਲ ਓਵਰ ਭਾਰਤ ਵਿੱਚ ਕੱਢੀਆਂ ਗਈਆਂ ਨੇ ਤੇ 60 ਪੋਸਟਾਂ ਨੇ ਵਿੱਚ ਪੰਜਾਬ ਦੀਆਂ। ਅਗਰ ਤੁਸੀਂ ਇਸ ਪੋਸਟ ਵਾਸਤੇ ਐਲੀਜੀਬਲ ਹੋ ਜਾਂਦੇ ਹੋ, ਤੁਸੀਂ ਭਾਰਤ ਵਿੱਚ ਕਿਤੇ ਵੀ ਇਸ ਜੌਬ ਤੇ ਲੱਗ ਸਕਦੇ ਹੋ। ਏਜ ਹੈ ਜੀ 20 ਤੋਂ 30 ਸਾਲ ਤੱਕ ਔਰ ਇਹ ਰਿਲੈਕਸੇਸ਼ਨ ਦਿੱਤੀ ਗਈ ਹੈ ਐਸਸੀ ਨੂੰ 5 ਸਾਲ ਦੀ, ਬੀਸੀ ਨੂੰ 3 ਸਾਲ ਦੀ ਔਰ ਜੋ ਡਿਸੇਬਿਲਿਟੀ ਨੇ 10 ਸਾਲ ਦੀ, 84 ਰਾਇਟਸ ਵਾਲਿਆਂ ਨੂੰ ਵੀ 5 ਸਾਲ ਦੀ ਔਰ ਐਕਸ ਸਰਵਿਸਮੈਨ ਨੂੰ ਵੀ 5 ਸਾਲ ਦੀ ਇਹਦੇ ਵਿੱਚ ਰਿਲੈਕਸੇਸ਼ਨ ਦਿੱਤੀ ਹੋਈ ਹੈ ਜੀ। ਐਜੂਕੇਸ਼ਨ ਦੀ ਗੱਲ ਕਰੀਏ ਤੇ ਐਜੂਕੇਸ਼ਨ ਇਹਦੇ ਵਿੱਚ ਬੈਚਲਰ ਡਿਗਰੀ ਹੈ ਜੀ, ਨਾਲ ਤੁਹਾਡੇ ਕੋਲ 18 ਮਹੀਨੇ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਬੈਚਲਰ ਡਿਗਰੀ ਕਿਸੇ ਰੈਕੋਗਨਾਈਜ਼ਡ ਯੂਨੀਵਰਸਿਟੀ ਤੋਂ ਹੋਣੀ ਚਾਹੀਦੀ ਹੈ ਔਰ ਜੋ ਐਕਸਪੀਰੀਅੰਸ ਹੈ ਉਹ ਕਿਸੇ ਪ੍ਰਾਈਵੇਟ ਬੈਂਕ ਤੋਂ ਹੋਣਾ ਚਾਹੀਦਾ, ਤੁਸੀਂ ਤਾਂ ਹੀ ਇਸ ਪੋਸਟ ਵਾਸਤੇ ਐਲੀਜੀਬਲ ਹੋ। ਔਰ ਪੇ ਸਕੇਲ ਦੀ ਗੱਲ ਕਰੀਏ ਜੀ, 48,480 ਰੁਪਏ ਬੇਸਿਕ ਹੈ ਜੀ ਇਹਦੀ ਔਰ ਪਲੱਸ ਸਾਰੇ ਭੱਤੇ ਮਿਲਾ ਕੇ ਇਹਦੇ ਵਿੱਚ ਤੁਹਾਨੂੰ ਪੇ ਦਿੱਤੀ ਜਾਏਗੀ ਔਰ ਇਸ ਦੇ ਨਾਲ ਹੀ ਇੱਕ ਬੌਂਡ ਵੀ ਫਿਲ ਕਰਵਾਇਆ ਜਾਏਗਾ। ਬੌਂਡ ਇਹਦੇ ਵਿੱਚ ਤਿੰਨ ਸੈਲਰੀਆਂ ਮਰਜ ਕੀਤੀਆਂ ਜਾਣਗੀਆਂ, 3 ਸਾਲ ਦਾ ਬੌਂਡ ਹੋਏਗਾ। ਅਗਰ ਤੁਸੀਂ ਪਹਿਲਾਂ ਛੱਡਦੇ ਹੋ ਤਾਂ ਤੁਹਾਨੂੰ ਉਸ ਦੇ ਪੇ ਜਮ੍ਹਾਂ ਕਰਵਾਉਣੀ ਪੈਂਦੀ ਹੈ ਔਰ 6 ਮੰਥ ਦਾ ਇਹਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਹੈ ਜੀ। ਸਿਲੈਕਸ਼ਨ ਪ੍ਰੋਸੈਸ ਜੀ, ਇਹਦੇ ਵਿੱਚ ਇੱਕ ਟੈਸਟ ਹੋਏਗਾ ਰਿਟਨ, ਜਿਹਦੇ ਵਿੱਚ 120 ਕੁਐਸਚਨ ਨੇ, 120 ਮਾਰਕਸ ਨੇ ਔਰ 120 ਮਿੰਟ ਦੇ ਵਿੱਚ ਹੀ ਉਹ ਟੈਸਟ ਕਰਨਾ ਹੈ। ਉਸ ਤੋਂ ਬਾਅਦ ਇੱਕ ਇੰਟਰਵਿਊ ਹੋਏਗੀ ਔਰ ਇੱਕ ਲੈਂਗੁਏਜ ਦਾ ਟੈਸਟ ਵੀ ਹੈ। ਇਹਨਾਂ ਸਾਰਿਆਂ ਦੀ ਮੈਰਿਟ ਰਲਾ ਕੇ ਹੀ ਤੁਹਾਨੂੰ ਜੌਬ ਦਿੱਤੀ ਜਾਵੇਗੀ। ਔਰ ਪੰਜਾਬ ਦੇ ਵਿੱਚ ਜੇਕਰ ਤੁਹਾਨੂੰ ਕਿਤੇ ਜੌਬ ਮਿਲਦੀ ਹੈ ਤਾਂ ਉਹਦੇ ਵਿੱਚ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਫਗਵਾੜਾ ਔਰ ਮੋਗਾ ਡਿਸਟ੍ਰਿਕਟ ਇਨਕਲੂਡਡ ਨੇ। ਤੁਸੀਂ ਇਹਦੇ ਵਿੱਚ ਕਿਤੇ ਜੌਬ ਲੈ ਸਕਦੇ ਹੋ, ਅਦਰਵਾਈਜ਼ ਤੁਸੀਂ ਸਾਰੇ ਇੰਡੀਆ ਦੇ ਵਿੱਚ ਸਾਰੇ ਵਾਸਤੇ ਐਲੀਜੀਬਲ ਹੋ। ਓਰੀਜਨਲ ਡਾਕੂਮੈਂਟ, ਜੋ ਤੁਹਾਡੇ ਡਾਕੂਮੈਂਟ ਨੇ, ਉਹ ਸਕਰੂਟਨੀ ਦੇ ਟਾਈਮ ਜਦੋਂ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਓਰੀਜਨਲ ਚਾਹੀਦੇ ਨੇ। ਤੁਸੀਂ ਸਾਰੇ ਡਾਕੂਮੈਂਟ ਆਪਣੇ ਓਰੀਜਨਲ ਰੱਖਣੇ ਨੇ ਔਰ ਨਾਲ ਹੀ ਲੈ ਕੇ ਜਾਣੇ ਨੇ। ਔਰ ਸੋ ਇਸ ਦੀ ਗੱਲ ਕਰੀਏ ਫੀਸ ਦੀ, ਐਸਸੀ ਕੈਟਾਗਰੀ ਵਾਸਤੇ ਸਿਰਫ 100 ਰੁਪਇਆ ਫੀਸ ਹੈ ਔਰ ਪਲੱਸ ਟੈਕਸਿਸ, ਔਰ ਅਦਰ ਜਿਹੜੀਆਂ ਬਾਕੀ ਕੈਟਾਗਰੀਆਂ ਨੇ, ਅਦਰ ਕੈਟਾਗਰੀਜ਼ 850 ਰੁਪਏ ਪਲੱਸ ਟੈਕਸਿਸ ਦੇ ਨਾਲ ਉਹਨਾਂ ਦੀ ਫੀਸ ਲਈ ਜਾਏਗੀ। ਰਜਿਸਟ੍ਰੇਸ਼ਨ ਇਹਦੀ ਜੀ ਆਨਲਾਈਨ ਹੋਣੀ ਹੈ। punjabandsindhbank.co.in ਦੇ ਉੱਪਰ ਜਾ ਕੇ ਤੁਸੀਂ ਆਪ ਇਸ ਨੂੰ ਪੋਸਟ ਵਾਸਤੇ ਰਜਿਸਟਰ ਕਰ ਸਕਦੇ ਹੋ। ਪੇਮੈਂਟ ਵੀ ਇਹਦੀ ਆਨਲਾਈਨ ਹੀ ਕੀਤੀ ਜਾਣੀ ਹੈ। ਕੋਈ ਚਲਾਨ, ਕੋਈ ਡਰਾਫਟ ਵਗੈਰਾ ਜਾਂ ਚੈੱਕ ਵਗੈਰਾ ਇਹਦੇ ਵਿੱਚ ਐਕਸੈਪਟਡ ਨਹੀਂ ਹੈ ਜੀ। ਸੋ ਤੁਸੀਂ ਸਾਰਾ ਕੁਝ ਧਿਆਨ ਨਾਲ ਵੇਖ ਲੈਣਾ। ਜੋ ਇਹ ਐਡ ਹੈ, ਉਸ ਦਾ ਲਿੰਕ ਵੀ ਅਸੀਂ ਨਾਲ ਤੁਹਾਨੂੰ ਮੈਂਸ਼ਨ ਕਰ ਦਾਂਗੇ। ਤੁਸੀਂ ਡਿਟੇਲ ਵਿੱਚ ਇਸ ਐਡ ਨੂੰ ਚੈੱਕ ਕਰ ਸਕਦੇ ਹੋ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰੋ। ਸਬਸਕ੍ਰਾਈਬਰ ਬਹੁਤ ਘੱਟ ਹੈ, ਅਸੀਂ ਮਿਹਨਤ ਕਰ ਰਹੇ ਹਾਂ। ਕਾਈਂਡਲੀ ਸਪੋਰਟ ਕਰੋ, ਸਬਸਕ੍ਰਾਈਬ ਕਰੋ ਵੀਡੀਓ ਨੂੰ। ਧੰਨਵਾਦ, ਰੱਬ ਰਾਖਾ।